ਸੋ ਪੰਜਾਬ ਦੇ ਸਭ ਤੋਂ ਵੱਡੇ ਹੋਲਸੇਲਰ Simran Textile's Maur Mandi ਵਾਲਿਆਂ ਨੇ ਕਰ ਦਿੱਤਾ ਹੋਲਸੇਲਰਸ ਤੇ ਸਭ ਤੋਂ ਵੱਡਾ ਧਮਾਕਾ।
ਇਹ ਦੇਖੋ ਜੀ, ਗਰਮੀ ਵਾਲਾ ਸਟਾਕ ਲੈ ਕੇ ਆਏ ਆ ਦੁਕਾਨਦਾਰ ਭਰਾਵਾਂ ਵਾਸਤੇ। ਪਿਓਰ ਕਾਟਨ ਦਾ ਪ੍ਰਿੰਟਡ ਸੂਟ ਹੈ, ਨੈਕ ਤੇ ਆਏਗਾ ਜੀ ਵਰਕ, ਕਾਟਨ ਦੀ ਦਾ ਆਊਗੀ ਨਾਲ ਪ੍ਰਿੰਟਡ ਬਾਟਮ ਤੇ ਨਾਲ ਪਿਓਰ ਕਾਟਨ ਦਾ ਪੂਰਾ ਵੱਡਾ ਢਾਈ ਮੀਟਰ ਦਾ ਦੁਪੱਟਾ, ਜਿਸ ਦੀ ਬਾਜ਼ਾਰ 'ਚ ਕੀਮਤ ਹੈ ਜੀ ਪੰਜ ਸੌ ਰੁਪਏ। ਇਹ ਆਪਾਂ ਸੈੱਟ ਵਾਈਜ਼ ਮਾਲ ਦੇਣਾ ਦੁਕਾਨਦਾਰ ਭਰਾਵਾਂ ਵਾਸਤੇ।
ਹਾਂ ਹਾਂ
ਦੇਖੋ ਜੀ, ਲਿਮਟਿਡ ਟਾਈਮ ਆਫਰ ਹੈ, ਦੋ ਸੌ ਸੱਤਰ ਰੁਪਏ ਦਾ ਸੂਟ। ਬਹੁਤ ਸੋਹਣੇ ਕਲਰ ਜੀ, ਚਾਰ ਚਾਰ ਰੰਗ, ਡਿਜ਼ਾਈਨ ਪੂਰੇ ਸਿਲੈਕਟਡ। ਆਹ ਦੇਖੋ ਵੀ ਜੀ, ਮਸਲੀਨ ਦਾ ਸੂਟ ਹੈ ਜੀ, ਆਹ ਪੰਜ ਮੀਟਰ ਸੂਟ, ਵਰਕ ਵੀ ਦੇਖੋ ਕਿੱਡਾ ਪਿਆਰਾ ਵਰਕ ਹੋਇਆ, ਜਿਸ ਦੀ ਬਾਜ਼ਾਰ 'ਚ ਕੀਮਤ ਮਤਲਬ ਸਾਢੇ ਚਾਰ ਸੌ ਪੰਜ ਸੌ ਰੁਪਏ ਸੂਟ ਦੀ ਕੀਮਤ ਹੈ ਜੀ।
ਹਾਂ ਹਾਂ
ਨਾਲ ਇਹਦੇ ਨਾਲ ਆਹ ਦੁਪੱਟਾ ਵਰਕ ਵਾਲਾ, ਸੀਕੁਐਂਸ ਵਰਕ ਵਾਲਾ, ਸੈੱਟ ਵਾਈਜ਼ ਮਾਲ ਹੈ।
ਜੀ ਜੀ
ਇਹ ਆਪਾਂ ਨੂੰ ਲੱਗਣਾ ਜੀ ਦੋ ਸੌ ਵੀਹ ਰੁਪਏ ਦਾ। ਫਿਰ ਜਿਹੜਾ ਬੰਦਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ, ਸ਼ੇਅਰ ਟੂ ਗਰੁੱਪ ਕਰੇਗਾ, ਵਧੀਆ ਵਧੀਆ ਕਰੇਗਾ ਜੀ ਕਮੈਂਟ, ਉਹਨਾਂ ਚਾਰ ਜਾਣਿਆਂ ਨੂੰ ਇਹ ਚਾਰ ਸੂਟ ਕੋਰੀਅਰ ਗਿਫਟ ਕੀਤੇ ਜਾਣਗੇ। ਇਹ ਮਤਲਬ ਮਿਲ ਮੇਡ ਪੂਰੀ ਵਧੀਆ ਫੁੱਲ ਵੈਲ ਹੈ, ਜੋ ਬਾਜ਼ਾਰ ਦੇ ਵਿੱਚ ਸੱਠ ਪੈਂਹਠ ਰੁਪਏ ਮੀਟਰ ਵਿਕਦੀ ਆ।
ਹੂੰ ਹੂੰ ਹਾਂ ਹਾਂ
ਰੰਗ ਮਿਲਣਗੇ ਸਾਰੇ, ਦੁਕਾਨਦਾਰ ਭਰਾਵਾਂ ਵਾਸਤੇ ਆਫਰ ਹੈ। ਇਹ ਆਪਾਂ ਫੁੱਲ ਵੈਲ ਦੇਣੀ ਹੈ ਜੀ ਪੈਂਤੀ ਰੁਪਏ ਮੀਟਰ ਥਾਣ ਦਾ ਰੇਟ ਹੈ। ਜੇ ਕਿਸੇ ਨੇ ਕਟਿੰਗ ਵਾਸਤੇ ਲੈਣੀ ਹੈ, ਘਰ ਵਾਸਤੇ ਲੈਣੀ ਹੈ, ਉਹਨੂੰ ਲੱਗਣੀ ਹੈ ਜੀ ਚਾਲੀ ਰੁਪਏ ਮੀਟਰ।
ਹਾਂ ਹਾਂ
ਕੁੜਤਾ ਪਜਾਮਾ ਵਿਕਦਾ ਪੰਜਾਹ ਰੁਪਏ ਮੀਟਰ, ਸੱਠ ਰੁਪਏ ਮੀਟਰ। ਜਿਹੜਾ ਤਾਂ ਮੇਰਾ ਦੇਖੋ ਜੀ ਵੀਰ ਲਊਗਾ ਥਾਣ, ਮਤਲਬ ਦੁਕਾਨਦਾਰ, ਉਹਨੂੰ ਤਾਂ ਲੱਗਣਾ ਜੀ ਪੈਂਤੀ ਰੁਪਏ ਮੀਟਰ।
ਜੀ ਜੀ
ਜੇ ਕਿਸੇ ਨੇ ਲੈਣਾ ਦੇਖੋ ਘਰ ਵਾਸਤੇ, ਉਹਨੂੰ ਲੱਗਣਾ ਇੱਕ ਸੌ ਅੱਸੀ ਰੁਪਏ ਦਾ ਪੰਜ ਮੀਟਰ ਦਾ ਕੁੜਤਾ ਪਜਾਮਾ। ਇਸ ਤੋਂ ਵੀਰ ਜੀ ਆਹ ਦੇਖੋ ਕਾਟਨ ਦਾ ਸੂਟ ਹੈ ਜੀ, ਪਿਓਰ ਪੀਸੀ ਕਾਟਨ ਹੈ, ਠੀਕ ਹੈ ਜੀ।
ਜੀ ਜੀ ਓਕੇ।
ਨਾਲੇ ਹੋਇਆ ਥ੍ਰੈਡ ਦਾ ਵਰਕ ਹੋਇਆ, ਪ੍ਰਿੰਟਡ ਆਊਗੀ ਬਾਟਮ, ਨਾਲ ਆਊਗਾ ਪ੍ਰਿੰਟਡ ਹੀ ਦੁਪੱਟਾ।
ਹਾਂ ਹਾਂ ਅੱਛਾ, ਨਾਲ ਪ੍ਰਿੰਟਡ ਦੁਪੱਟਾ ਆ ਗਿਆ ਜੀ। ਜੀ ਜੀ
ਹਾਂਜੀ, ਆਹ ਦੇਖੋ ਜੀ, ਦੁਪੱਟਾ ਪੂਰਾ ਵੱਡਾ ਹਲਚਲ ਦੁਪੱਟਾ ਹੋਊਗਾ। ਆਹ ਪ੍ਰਿੰਟਡ ਬਾਟਮ, ਨਾਲ ਆਊਗਾ ਵਰਕ ਵਾਲਾ ਸੂਟ।
ਹਾਂ ਹਾਂ ਜੀ ਜੀ
ਸੂਟ ਲੱਗਣਾ ਸਿਰਫ ਦੋ ਸੌ ਰੁਪਏ ਦਾ।
ਤੇ ਇਹ 'ਚ ਡਿਜ਼ਾਈਨ ਕਿੰਨੇ ਕੁ ਆ ਜਾਣਗੇ?
ਇਹ ਆਹ ਸਾਰਾ ਮਾਲ ਇਹਦਾ ਹੀ ਹੈ ਜੀ।
ਅੱਛਾ, ਕਿਆ ਬਾਤ ਹੈ ਜੀ, ਮਤਲਬ ਸਟਾਕ ਵੀ ਪੂਰਾ ਭਰ ਭਰ ਕੇ ਪਿਆ ਆਇਆ।
ਹਾਂਜੀ, ਸਟਾਕ ਵਾਈਜ਼ ਦੇਖੋ ਜੀ, ਹਰੇਕ ਮਾਲ ਸਟਾਕ ਵਾਈਜ਼ ਹੋਊਗਾ, ਹੋਲਸੇਲਰ ਆਂਗੇ, ਕੋਈ ਰਿਟੇਲਰ ਨਹੀਂ ਹੈਗੇ।
ਜੀ ਜੀ
ਹਾਂ, ਹਰ ਚੀਜ਼ ਦਾ ਸਟਾਕ ਨਾਲ ਮਿਲੂਗਾ। ਇੱਕ ਆਹ ਪ੍ਰਿੰਟਡ ਸੂਟ ਹੈ, ਦੇਖੋ ਗਰਮੀ ਦਾ ਮੌਸਮ ਹੈ, ਪ੍ਰਿੰਟਡ ਦਾ ਮਾਲ ਬਹੁਤ ਆਇਆਗਾ, ਆਲ ਓਵਰ ਸੂਟ।
ਹਾਂ ਹਾਂ ਬਿਲਕੁਲ। ਅੱਛਾ, ਇਹ ਜਿਹੜਾ ਘੇਰੇ ਤੇ ਥ੍ਰੈਡ ਵਰਕ ਆਂਦਾ।
ਹਾਂਜੀ, ਘੇਰੇ ਤੇ ਥ੍ਰੈਡ ਵਰਕ ਹੋਇਆ, ਨਾਲ ਆਏਗੀ ਜੀ ਚੁੰਨੀ ਪ੍ਰਿੰਟ ਵਾਲੀ।
ਜੀ ਜੀ
ਰੰਗ ਆਣਗੇ ਚਾਰ, ਡਿਜ਼ਾਈਨ ਆਣਗੇ ਇਹ 'ਚ ਕਈ, ਠੀਕ ਹੈ ਜੀ।
ਜੀ ਜੀ
ਆਹ ਦੇਖੋ ਵਿੱਚ ਆ ਸੀਕੁਐਂਸ ਵਰਕ ਵੀ ਆਊਗਾ।
ਬਿਲਕੁਲ ਜੀ।
ਸੂਟ ਦਾ ਰੇਟ ਹੈ ਜੀ ਇੱਕ ਸੌ ਅੱਸੀ ਰੁਪਏ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਜੀ ਇੱਕ ਆਹ ਨੈਕ ਵਰਕ ਵਾਲੇ ਸੂਟ ਆਏ ਨੇ, ਠੀਕ ਹੈ ਜੀ,
ਜੀ ਜੀ ਅੱਛਾ, ਇਹ ਵੀ ਬ੍ਰਾਂਡ ਦੇ ਸਾਰੇ ਹੈ ਜੀ?
ਸਾਰੇ ਬ੍ਰਾਂਡ ਦੇ ਨੇ ਜੀ। ਆਹ ਦੇਖੋ ਜੀ, ਡੀਜਾਮ ਤੇ ਕੱਪੜਾ ਆਊਗਾ, ਕੱਪੜਾ ਵੀ ਬੜਾ ਵਧੀਆ, ਬਿਲਕੁਲ ਸੌਫਟ ਬੇਸ,
ਓਕੇ। ਅੱਛਾ, ਇਹ ਤਾਂ ਮਤਲਬ ਪੂਰਾ ਭਰਿਆ ਪਿਆ ਸੂਟ ਭਾਜੀ, ਫਰੰਟ ਵੀ, ਗਲਾ ਵੀ।
ਬਹੁਤ ਸੋਹਣਾ ਵਰਕ ਹੋਇਆ। ਨਾਲ ਆਏਗਾ ਜੀ ਹਾਫ ਪਿਓਰ ਦਾ ਦੁਪੱਟਾ, ਠੀਕ ਹੈ ਨਾ ਜੀ।
ਹਾਂ ਹਾਂ ਜੀ ਜੀ
ਇਹ ਜਿਹੜਾ ਵੇਸ ਹੈ, ਇਹ ਵੇਸ ਹੀ ਮਤਲਬ ਸਾਢੇ ਤਿੰਨ ਚਾਰ ਸੌ ਰੁਪਏ ਦਾ ਪਲੇਨ ਵਿਕਦਾ।
ਅੱਛਾ, ਕੱਲਾ ਪਲੇਨ ਜਿਹੜਾ ਇਹਦਾ ਮਤਲਬ ਬੇਸ ਆ ਜਾਂਦਾ ਜੀ।
ਹਾਂਜੀ ਹਾਂਜੀ, ਤੇ ਨਾਲ ਆਏਗਾ ਦੁਪੱਟਾ।
ਹਾਂ ਹਾਂ ਜੀ ਜੀ
ਸੂਟ ਵਿਕਦਾ ਪੰਜ ਸੌ ਦਾ, ਸਾਢੇ ਪੰਜ ਸੌ ਦਾ, ਇਹ ਦੇਣਾ ਦੋ ਸੌ ਸੱਤਰ ਰੁਪਏ ਦਾ।
ਬਿਲਕੁਲ। ਭਾਜੀ ਯਾਰ, ਇੱਕ ਵਾਰੀ ਮੈਂ ਕਹਿੰਦਾ ਰੇਟ ਚੈੱਕ ਕਰ ਲਓ, ਇਹ ਤੁਸੀਂ ਵਰਕ ਦੇਖੋ ਇਹ ਤੇ ਕਿੰਨਾ ਹੈ ਜੀ। ਮਤਲਬ ਤੁਸੀਂ ਦੋ ਸੌ ਸੱਤਰ ਰੁਪਏ ਕਹਿ ਰਹੇ ਨੇ ਸਿਰਫ।
ਆਹ ਦੇਖੋ ਜੀ, ਜਿਵੇਂ ਤੁਹਾਨੂੰ ਪਹਿਲਾਂ ਕਿਹਾ ਸੀ ਉਹੀ ਹੋਣਾ, ਦੋ ਸੌ ਸੱਤਰ ਸਿੱਧਾ ਲਿਖਿਆ ਹੋਇਆ।
ਵਾਹ ਜੀ ਵਾਹ।
ਰੰਗ ਆਣਗੇ ਇਹਦੇ ਵਿੱਚ ਪੰਜ, ਠੀਕ ਹੈ ਜੀ, ਡਿਜ਼ਾਈਨ ਆਣਗੇ ਇਹਦੇ ਵਿੱਚ ਕਈ।
ਹਾਂ ਹਾਂ
ਸਭ ਦੇ ਦੇਖੋ ਜੀ ਅੱਡੋ ਅੱਡੀ ਰੰਗ ਆਣਗੇ।
ਜੀ ਜੀ।
ਆਹ ਦੇਖੋ, ਇਹਦੇ ਵਿੱਚ ਵਾਈਟ ਵੀ ਹੈ, ਰੈੱਡ ਵੀ ਹੈ, ਵਾਈਨ ਵੀ ਹੈ, ਫਰੋਜੀ ਵੀ ਹੈ, ਯੈਲੋ ਵੀ ਹੈ, ਸਕਿਨ ਵੀ ਹੈ, ਸਾਰੇ ਰੰਗ ਮਿਲ ਜਾਣਗੇ।
ਹਾਂ ਹਾਂ। ਹੂੰ ਹੂੰ। ਇਹ ਤਾਂ ਮਤਲਬ ਦੁਕਾਨਦਾਰਾਂ ਭਰਾਵਾਂ ਦੇ ਤਾਂ ਮਤਲਬ ਬਹੁਤ ਵੱਡੇ ਫਾਇਦੇ ਹੋਏ ਨੇ ਇਸ ਹਿਸਾਬ ਨਾਲ।
ਹਾਂਜੀ, ਇਹ ਵੀਰ ਜੀ ਭਾਵੇਂ ਦੀ ਕੋਈ ਰਿਟੇਲ 'ਚ ਵੀ ਲੈ ਜੇ,
ਅੱਛਾ ਅੱਛਾ, ਇਹ ਸਿੰਗਲ ਸਿੰਗਲ ਸੂਟ ਵੀ ਦੇ ਦਾਂਗੇ?
ਸਿੰਗਲ ਵੀ ਦੇ ਦਿਆਂਗੇ, ਰੇਟ ਦੋ ਸੌ ਸੱਤਰ ਰੁਪਏ। ਇਸ ਤੋਂ ਬਾਅਦ ਵੀਰ ਜੀ ਆਹ ਦੇਖੋ, ਪ੍ਰਿੰਟਡ ਸੂਟ ਹੈ ਜੀ,
ਜੀ ਜੀ।
ਨਾਲ ਆਊਗਾ ਜੀ ਦੇਖੋ ਹਾਫ ਪਿਓਰ ਦਾ ਦੁਪੱਟਾ, ਇਹ ਫੋਰ ਸਾਈਡ ਪੱਟੀ ਲੱਗੀ ਹੈ।
ਓਕੇ, ਦੁਪੱਟੇ ਤੇ ਫੱਟ ਪੱਟੀ ਲੱਗੀ ਹੋਈ ਜੀ। ਮੈਂ ਖੋਲਦਾ ਜੀ, ਲਿਆਓ।
ਹਾਂਜੀ, ਆਹ ਦੇਖੋ ਡਿਜੀਟਲ ਪ੍ਰਿੰਟ ਸੂਟ ਹੈ।
ਵਾਹ ਜੀ ਵਾਹ। ਅੱਛਾ। ਹਾਂ ਹਾਂ।
ਜਿਹੜਾ ਡਿਜੀਟਲ ਪ੍ਰਿੰਟ ਸੂਟ ਹੈ ਨਾ ਜੀ, ਆਹ ਦੇਖੋ ਪਲੇਨ ਵਾਲਾ, ਆਹ ਕੰਨੀ ਤੇ ਮੋਹਰ ਹੈਗੀ, ਵਧੀਆ ਬ੍ਰਾਂਡਡ ਘਰ ਦਾ।
ਹਾਂ ਹਾਂ। ਓਕੇ। ਜੀ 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 ਜੀ।
ਠੀਕ ਹੈ ਜੀ, ਆਹ ਦੇਖੋ ਕੰਨੀ ਤੇ ਮੋਹਰ ਵੀ ਲੱਗੀ ਹੈ।
ਹਾਂ, ਆ ਆ ਗਿਆ ਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ ਨਾ ਜੀ। ਇਹਦਾ ਪਲੇਨ ਸੂਟ, ਪ੍ਰਿੰਟਡ ਸੂਟ ਹੀ ਇਕੱਲਾ, ਮਤਲਬ ਕਿ ਆਪਾਂ ਕਹੀਏ ਬਿਨਾਂ ਦੁਪੱਟੇ ਤੋਂ ਸਾਢੇ ਪੰਜ ਸੌ ਰੁਪਏ ਦਾ ਵਿਕਦਾ।
ਹਾਂ ਹਾਂ ਹਾਂ।
ਇਹਦੇ ਨਾਲ ਆ ਗਿਆ ਜੀ ਪੱਟੀ ਵਾਲਾ ਆ ਗਿਆ, ਨਾਲ ਦੇ ਸੂਟ ਨਾਲ ਦੀ ਲੱਗੀ ਪੱਟੀ।
ਜੀ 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 ਜੀ।
ਠੀਕ ਹੈ ਜੀ, ਇਹ ਆਪਾਂ ਸੂਟ ਦੇਣਾ ਹੈ ਸਾਢੇ ਤਿੰਨ ਸੌ ਰੁਪਏ ਦਾ।
ਅੱਛਾ, ਇਹ ਵੀ ਹੋਲਸੇਲ 'ਚ ਹੀ ਦੇਣਾ ਕਿ ਰਿਟੇਲ 'ਚ ਵੀ ਦੇ ਦੇਣਾ ਜੀ?
ਇਹ ਦੋਨਾਂ 'ਚ ਹੀ ਦੇਣਾ ਜੀ ਆਪਾਂ।
ਮਤਲਬ ਭਾਵੇਂ ਕਿਸੇ ਨੇ ਸਿੰਗਲ ਸੂਟ ਲੈਣਾ, ਉਹ ਵੀ ਲੈ ਜਾਵੇ ਆ ਕੇ।
ਹਾਂਜੀ, ਸਾਢੇ ਤਿੰਨ ਸੌ ਰੁਪਏ ਦਾ ਜੀ ਇਹਦੇ।
ਤੇ ਇਹ 'ਚ ਰੰਗ ਰੂੰਗ ਕਿੰਨੇ ਗਾਣੇ ਭਾਜੀ? ਅੱਛਾ, ਇਹ ਸਾਰੇ ਆ ਜੀ?
ਹਾਂਜੀ ਵੀਰ ਜੀ, ਸਾਰੇ ਆ ਦੇਖੋ, ਜਿਵੇਂ ਇਹਦੇ ਵਿੱਚ ਸੇਮ ਡਿਜ਼ਾਈਨ ਦੇ ਵਿੱਚ ਆਹ ਰੰਗ ਨੇ ਸਾਰੇ, ਜਿਵੇਂ ਆਹ ਦੇਖੋ ਕੋਈ ਪਿੰਕ ਆ ਗਿਆ ਕਿ ਕਿਵੇਂ ਆ ਗਿਆ, ਸਾਰੇ ਰੰਗ ਮਿਲ ਜਾਣਗੇ।
ਹੂੰ ਹੂੰ। ਹਾਂ ਹਾਂ।
ਇਸ ਤੋਂ ਵੀਰ ਜੀ ਆਹ ਦੇਖੋ ਜੀ, ਫੋਇਲ ਪ੍ਰਿੰਟ ਦਾ ਸੂਟ ਹੈ।
ਬਿਲਕੁਲ ਜੀ।
ਠੀਕ ਹੈ ਜੀ, ਫੋਇਲ ਪ੍ਰਿੰਟ ਨਾ ਸੱਤਰ ਰੁਪਏ ਮੀਟਰ, ਅੱਸੀ ਰੁਪਏ ਮੀਟਰ ਤੋਂ ਸ਼ੁਰੂ ਹੁੰਦਾ।
ਓਕੇ।
ਠੀਕ ਹੈ ਜੀ, ਕੱਪੜਾ ਬਹੁਤ ਵਧੀਆ ਦੇਖੋ, ਮੁਲਾਇਮ ਕੱਪੜਾ।
ਹਾਂ, ਮਤਲਬ ਕੱਪੜਾ ਤਾਂ ਬਹੁਤ ਜ਼ਬਰਦਸਤ ਹੈ ਜੀ ਇਹ ਤਾਂ।
ਪ੍ਰਿੰਟਿੰਗ ਦੇਖੋ, ਇਹਦੇ ਵਿੱਚ ਕਈ ਪ੍ਰਿੰਟ ਆਣਗੇ।
ਜੀ ਜੀ।
ਠੀਕ ਹੈ ਨਾ ਜੀ। ਇਹ ਵੀਰ ਜੀ ਆਪਾਂ ਨੂੰ ਲੱਗਣਾ ਪੰਜਾਹ ਰੁਪਏ ਮੀਟਰ, ਜਾਨੀ ਢਾਈ ਸੌ ਰੁਪਏ ਦਾ ਸੂਟ। ਆਹ ਡਿਜੀਟਲ ਪ੍ਰਿੰਟ ਦਾ ਸੂਟ ਹੈ ਜੀ।
ਜੀ ਜੀ।
ਪ੍ਰਿੰਟਿੰਗ ਦੇਖੋ, ਜਿੰਨੀਆਂ ਫੱਟੀਆਂ ਆਣਗੀਆਂ ਉਨੇ ਇਹਦੇ ਵਿੱਚ ਆਉਣਗੇ ਡਿਜ਼ਾਈਨ।
ਓਕੇ।
ਬਹੁਤ ਵਧੀਆ ਵੇਸ ਹੈ, ਮਿਲ ਮੇਡ ਆਈਟਮ ਹੈ। ਆਹ ਦੇਖੋ ਜੀ, ਪ੍ਰਿੰਟ ਦੇਖੋ ਕਿੱਡੇ ਲਾਜਵਾਬ ਸ਼ਾਨਦਾਰ ਪ੍ਰਿੰਟ ਨੇ,
ਹਾਂ ਹਾਂ। ਅੱਛਾ, ਇਹ ਐਨ ਉਹੀ ਦੇਖ ਰਹੇ ਆ, ਕੰਟਰਾਸਟ ਵੀ ਬਹੁਤ ਜ਼ਬਰਦਸਤ ਹੈ ਇਹਨਾਂ ਦੇ ਨਾ ਜੀ।
ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਇਹਨਾਂ ਦੀ।
ਜੀ ਜੀ।
ਤੇ ਰੇਟ ਵੀਰ ਜੀ ਵਿਕਦਾ ਹੈਗਾ ਸਾਢੇ ਪੰਜ ਸੌ ਛੇ ਸੌ ਰੁਪਏ ਦਾ ਸੂਟ ਵਿਕਦਾ।
ਬਿਲਕੁਲ।
ਠੀਕ ਹੈ ਜੀ, ਤੇ ਇਹ ਸੂਟ ਆਪਾਂ ਪੰਜ ਮੀਟਰ ਕੱਟ ਕੇ ਤਿੰਨ ਸੌ ਰੁਪਏ ਰੇਂਜ 'ਚ ਦੇਵਾਂਗੇ।
ਹਾਂ ਹਾਂ। ਫੀਤਾ ਨਾਪ ਕੇ ਪੂਰਾ।
ਪੂਰਾ ਮੀਟਰ ਨਾਲ ਨਾਪ ਕੇ ਤਿੰਨ ਸੌ ਰੁਪਏ ਦਾ ਅਗਲਾ ਲੈ ਜੇ।
ਵਾਹ ਜੀ ਵਾਹ।
ਠੀਕ ਹੈ ਜੀ।
ਹਾਂ ਹਾਂ।
ਹੋਲਸੇਲਰ ਦੇਖੋ, ਕੋਈ ਵੀ ਵੱਡੇ ਤੋਂ ਵੱਡਾ ਹੋਲਸੇਲਰ ਕੋਈ ਸੱਤਰ ਰੁਪਏ ਪਝੱਤਰ ਰੁਪਏ ਮੀਟਰ ਮੰਗਦਾ ਕਿ ਜਾਨੀ ਸਾਢੇ ਤਿੰਨ ਸੌ ਪੌਣੇ ਚਾਰ ਸੌ ਰੁਪਏ ਦਾ ਸੂਟ।
ਬਿਲਕੁਲ। ਕਿਆ ਬਾਤ ਹੈ।
ਠੀਕ ਹੈ ਜੀ, ਆਪਾਂ ਤੁਹਾਨੂੰ ਤਿੰਨ ਤਿੰਨ ਸੌ ਰੁਪਏ ਰੇਂਜ 'ਚ ਸੂਟ ਦੇ ਦਿਆਂਗੇ। ਤੇ ਡਿਜ਼ਾਈਨ ਦੇਖੋ, ਆਹ ਦੇਖੋ ਜੀ, ਪ੍ਰਿੰਟਿੰਗ ਵੀ ਬੜੀ ਸ਼ਾਨਦਾਰ ਪ੍ਰਿੰਟਿੰਗ ਹੈ।
ਤੇ ਜਿੰਨਾ ਮਰਜ਼ੀ ਮਾਲ ਲਓ, ਕੋਈ ਮਾਲ ਦੀ ਵੀ ਕਟੌਤੀ ਨਹੀਂ ਗੀ। ਜੀ ਜੀ।
ਜੇ ਇਹੋ ਜਿਹੇ ਮਰਜ਼ੀ ਪ੍ਰਿੰਟ ਲਓ, ਇੱਕ ਤੋਂ ਇੱਕ ਪ੍ਰਿੰਟ ਸੋਹਣਾ ਹੈਗਾ।
ਓਏ,
ਆਹ ਦੇਖੋ, ਸਾਰੇ ਪ੍ਰਿੰਟ ਹੀ ਪੂਰੇ ਵਧੀਆ ਲਾਜਵਾਬ ਪ੍ਰਿੰਟ ਨੇ।
ਵਾਹ ਜੀ ਵਾਹ। ਬਿਲਕੁਲ ਜੀ।
ਆਹ ਦੇਖੋ ਸਾਰੇ, ਜਿਵੇਂ ਹੁਣ ਜੇ ਸ਼ੇਡ ਚੱਲ ਰਹੇ ਨੇ ਨਵੇਂ ਨਵੇਂ।
ਅੱਛਾ, ਇਹ ਚੈੱਕ ਦੇ ਵਿੱਚ ਵੀ ਆ ਗਿਆ ਜੀ।
ਹਾਂਜੀ, ਰਾਇਲ ਬਲੂ ਸ਼ੇਡ ਆ ਗਿਆ।
ਵਾਹ ਜੀ ਵਾਹ। ਹਾਂ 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 ਹਾਂ।
ਜਿਵੇਂ ਲੋਕ ਕਹਿਣਗੇ ਨਾ ਕਿ ਇਹ ਕੀ ਪੁਰਾਣੀ ਮਾਲ ਹੋਊਗਾ, ਉਹ ਕੱਢ ਰਹੇ ਨੇ, ਸਾਰਾ ਨਵਾਂ ਮਾਲ ਆਇਆ ਹੈਗਾ,
ਹਾਂ ਹਾਂ। ਮਤਲਬ ਇਸ ਦੀ ਗਰੰਟੀ ਵੀ ਮਾਲ ਸਾਰਾ ਨਵਾਂ ਹੋਏਗਾ ਪ੍ਰੋਪਰ।
ਸਾਰਾ ਨਵਾਂ ਮਾਲ ਆਇਆ ਜੀ। ਰਾਇਲ ਬਲੂ ਸ਼ੇਡ ਪਿਛਲੇ ਸਾਲ ਆਇਆ ਹੀ ਨਹੀਂ ਸੀ। ਇਸ ਤੋਂ ਬਾਅਦ ਵੀਰ ਜੀ ਇੱਕ ਆਹ ਚੀਜ਼ ਲੈ ਕੇ ਆਏ ਆ, ਪਿਓਰ ਦੇ ਦੁਪੱਟੇ ਦੇ ਨਾਲ ਸੂਟ, ਪ੍ਰਿੰਟਡ ਸੂਟ।
ਅੱਛਾ, ਇਹ ਪ੍ਰਿੰਟਡ ਸੂਟ ਆ ਗਏ ਨਾ ਜੀ।
ਹਾਂਜੀ, ਪਿਓਰ ਦੇ ਦੁਪੱਟੇ ਦੇ ਨਾਲ, ਪਿਓਰ ਦਾ ਦੁਪੱਟਾ ਸਹੀ ਲੱਗਿਆ ਹੋ ਜੀ ਨਾਲ, ਆ ਦੇਖੋ
ਜੀ ਜੀ। ਮਤਲਬ ਬਿਲਕੁਲ ਜੇ ਪਿਓਰ ਕਿਹਾ ਤੇ ਪਿਓਰ ਦਾ ਹੋਊਗਾ ਨਾ ਜੀ।
ਪਿਓਰ ਦਾ ਹੋਊਗਾ, ਨਾਲ ਪ੍ਰਿੰਟਡ ਸੂਟ ਪੰਜ ਮੀਟਰ ਕੱਟ, ਰੰਗ ਆਣਗੇ ਚਾਰ, ਡਿਜ਼ਾਈਨ ਆਣਗੇ ਕਈ।
ਜੀ ਜੀ। ਹਾਂ ਹਾਂ। ਅੱਛਾ, ਬਰੀਕ ਬੂਟੀ ਵਾਲਾ ਵੀ ਆ ਗਿਆ ਤੇ ਵੱਡਾ ਵੀ ਆ ਗਿਆ ਜੀ।
ਹਾਂਜੀ, ਸਾਰੇ ਇਹਦੇ ਵਿੱਚ ਵੀਰ ਜੀ ਬਾਹਲੇ ਡਿਜ਼ਾਈਨ ਨੇ, ਇਹਦੇ ਵਿੱਚ ਮਿਲ ਜਾਣਗੇ ਤੁਹਾਨੂੰ ਪੰਦਰਾਂ ਵੀਹ ਡਿਜ਼ਾਈਨ ਮਿਲ ਜਾਣਗੇ।
ਹਾਂ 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 ਹਾਂ। ਅੱਛਾ, ਪੰਦਰਾਂ ਵੀਹ ਡਿਜ਼ਾਈਨ ਤੇ ਫਿਰ ਰੰਗ ਚਾਰ ਚਾਰ ਅਲੱਗ ਹੋਰ ਹੋਣਗੇ।
ਹਾਂਜੀ, ਸੈੱਟ ਵਾਈਜ਼ ਮਾਲ ਹੈ ਜੀ, ਪਾਰਸਲ ਦੇ ਪਾਰਸਲ ਪੈਕ ਪਏ ਨੇ, ਜਿਹੋ ਜਿਹਾ ਮਰਜ਼ੀ ਲੈ ਲਓ।
ਕੀ ਬਾਤ ਹੈ ਜੀ। ਜੀ ਜੀ।
ਠੀਕ ਹੈ ਜੀ। ਇਹ ਵੀ ਜੀ ਵਿਕਦਾ ਪੰਜ ਸੌ ਰੁਪਏ ਦਾ ਸੂਟ ਵਿਕਦਾ, ਪ੍ਰਿੰਟਡ ਪਿਓਰ ਦੇ ਨਾਲ, ਦੁਪੱਟਾ ਪਿਓਰ ਦਾ ਕੀ ਦੋ ਸੌ ਰੁਪਏ ਦਾ ਦੁਪੱਟਾ ਹੀ ਬਣਦਾ, ਤੇ ਦੋ ਸੌ ਅੱਸੀ ਦਾ ਦੇ ਦਾਂਗੇ ਸੂਟ।
ਹਾਂ ਹਾਂ। ਜੀ ਜੀ। ਇੰਨੇ ਕੁ ਦਾ ਹੈਗਾ ਬਿਲਕੁਲ।
ਇਸ ਤੋਂ ਬਾਅਦ ਵੀਰ ਜੀ ਆ ਜਾਊਗੀ ਵਾਰੀ ਆਪਣੇ, ਆਹ ਦੇਖੋ, ਦੇਖੋ ਵੈਰਾਈਟੀ ਦਾ ਬਹੁਤ ਹੈ, ਜੋ ਹੱਥ 'ਚ ਆਉਂਦਾ ਮੈਂ ਤੁਹਾਨੂੰ ਦਿਖਾ ਰਿਹਾ।
ਹਾਂ ਹਾਂ। ਜੀ ਜੀ। ਬਿਲਕੁਲ ਜੀ।
ਠੀਕ ਹੈ ਨਾ ਜੀ। ਇੱਕ ਆਹ ਦੇਖੋ ਡਿਜੀਟਲ ਪ੍ਰਿੰਟ ਸੂਟ ਆਇਆ ਹੈਗਾ, ਪ੍ਰਿੰਟਿੰਗ ਵੀ ਬੜੀ ਵਧੀਆ ਤੇ ਕੱਪੜਾ ਵੀ ਲਾਜਵਾਬ ਹੈ।
ਹਾਂ ਹਾਂ। ਵਾਹ ਜੀ ਵਾਹ। ਅੱਛਾ, ਇਹ ਮਤਲਬ ਖਿੜਵੇਂ ਖਿੜਵੇਂ ਪ੍ਰਿੰਟ ਆ ਗਏ ਸਾਰੇ ਨਾ ਜੀ।
ਹਾਂਜੀ, ਆਹ ਦੇਖੋ ਜੀ, ਪ੍ਰਿੰਟ ਵੀ ਬਹੁਤ ਸੋਹਣੇ ਪ੍ਰਿੰਟ ਨੇ, ਮੈਚਿੰਗ ਸੂਟ ਆਏਗਾ, ਨਾਲ ਆਊਗਾ ਦੁਪੱਟਾ।
ਜੀ ਜੀ। ਹਾਂ ਹਾਂ।
ਸੂਟ ਵਿਕਦਾ ਸਾਢੇ ਛੇ ਸੌ ਰੁਪਏ ਦਾ, ਤਿੰਨ ਸੌ ਸੱਤਰ ਰੁਪਏ ਰੇਂਜ ਦੇਵਾਂਗੇ।
ਓਕੇ। ਮਤਲਬ ਅੱਧੇ ਕਰ ਦਿੱਤੇ ਜਿਹੜੇ ਕਹੇ ਆਪਾਂ ਨਾ ਸਟਾਰਟਿੰਗ ਦੇ ਵਿੱਚ ਵੀ ਅੱਧੇ ਰੇਟਾਂ ਤੋਂ ਵੀ ਘੱਟ ਮਿਲਣੇ ਆ, ਉਹੀ ਕਰ ਦਿੱਤੇ ਆ ਜੀ।
ਹਾਂਜੀ ਹਾਂਜੀ। ਤੇ ਰੰਗਾਂ ਵਿੱਚ ਵੀਰ ਜੀ ਆਊਗੀ, ਇਹਦੇ ਵਿੱਚ ਚਾਰ ਚਾਰ ਦੇ ਰੰਗ ਆਉਣਗੇ।
ਹਾਂ ਹਾਂ।
ਠੀਕ ਹੈ ਨਾ ਜੀ।
ਅੱਛਾ, ਸਾਰੇ ਮੇਰਾ ਹਿਸਾਬ ਸਾਰੇ ਲੇਟੈਸਟ ਕਲਰ ਹੈ, ਮਤਲਬ ਖਿੜਵੇਂ ਖਿੜਵੇਂ ਜਿਹਨੂੰ ਆਪਾਂ ਬ੍ਰਾਈਟ ਕਲਰ ਕਹਿੰਦੇ ਨਾ, ਸਾਰੇ ਉਹੀ ਕਲਰ ਹੈਗੇ ਆ।
ਹਾਂਜੀ ਹਾਂਜੀ, ਸਾਰੇ ਜਮਾ ਨਵਾਂ ਮਾਲ ਆਇਆ ਜੀ, ਤੁਹਾਨੂੰ ਉਹ ਚੀਜ਼ ਹੀ ਦਿਖਾ ਰਿਹਾ ਜੋ ਹੁਣ ਆਇਆ।
ਜੀ ਜੀ। ਬਿਲਕੁਲ। ਅੱਛਾ, ਇਹ ਸਾਰਾ ਸਟਾਕ ਨਵਾਂ ਆਇਆ ਪਿਆ, ਉਹੀ ਆਪਾਂ ਖੋਲ੍ਹਣ ਦੇ ਆ ਨਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਗਰਮੀ ਦਾ ਮਾਲ ਜੋ ਨਵਾਂ ਆਇਆ ਤੁਹਾਨੂੰ ਉਹੀ ਦਿਖਾ ਰਹੇ ਆ।
ਜੀ ਜੀ। ਹਾਂ ਹਾਂ ਹਾਂ।
ਇਸ ਤੋਂ ਵੀਰ ਜੀ ਆਹ ਦੇਖੋ, ਮੈਚਿੰਗ ਸੂਟ ਆਊਗਾ,
ਓਕੇ।
ਨਾਲ ਆਏਗਾ ਪ੍ਰਿੰਟਡ ਦੁਪੱਟਾ, ਪ੍ਰਿੰਟਡ ਆਊਗੀ ਨਾਲ ਬਾਟਮ,
ਓਕੇ। ਅੱਛਾ।
ਕਾਟਨ ਦਾ ਸੂਟ ਹੈ।
ਜੀ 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 ਜੀ।
ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਪ੍ਰਿੰਟਿੰਗ ਹੈ ਤੇ ਸ਼ਾਨਦਾਰ ਹੀ ਦੁਪੱਟਾ ਹੈ।
ਬਿਲਕੁਲ ਜ਼ਬਰਦਸਤ। ਹਾਂ ਹਾਂ।
ਠੀਕ ਹੈ ਜੀ। ਸੂਟ ਵਿਕਦੇ ਆ ਪੰਜ ਪੰਜ ਸੌ ਰੁਪਏ ਦੇ, ਪੂਰੇ ਹਲਚਲ ਹੈਗੇ ਦੁਪੱਟੇ।
ਬਿਲਕੁਲ ਜੀ। ਹਾਂ ਹਾਂ।
ਸੂਟ ਦੇਣਾ ਦੋ ਸੌ ਸੱਠ ਰੁਪਏ ਦਾ।
ਇਹ 'ਚ ਡਿਜ਼ਾਈਨ ਕਿੰਨੇ ਕੁ ਮਿਲ ਜਾਣਗੇ ਭਾਜੀ?
ਇਹ 'ਚ ਵੀ ਜੀ ਦੋ ਡਿਜ਼ਾਈਨ ਨੇ, ਇਹਦੇ ਵਿੱਚ ਇੱਕ ਆਹ ਡਿਜ਼ਾਈਨ, ਆਹ ਦੇਖੋ ਇੱਕ ਆਹ ਡਿਜ਼ਾਈਨ ਹੈ ਇਹਦੇ ਵਿੱਚ, ਚੈੱਕ ਕਰਨਾ।
ਦੋ ਡਿਜ਼ਾਈਨ ਆਉਣਗੇ। ਹਾਂ ਹਾਂ। ਓਕੇ। ਠੀਕ ਹੈ, ਇਹ ਕਲਰ ਕੰਟਰਾਸਟ ਵਾਲੇ ਆ ਗਏ ਨਾ ਜੀ।
ਹਾਂਜੀ, ਆਹ ਦੇਖੋ ਚੀਕੂ ਚਾਰਟ ਆ ਸਾਰਾ।
ਹਾਂ ਹਾਂ।
ਇਹ ਦੁਕਾਨਦਾਰ ਭਰਾਵਾਂ ਵਾਸਤੇ ਦੇਖੋ ਜੀ ਬਹੁਤ ਫਾਇਦੇ ਦੀ ਆਈਟਮ ਹੈ, ਚੀਕੂ ਚਾਰਟ ਵਿਕਦਾ ਵੀ ਬਹੁਤ ਹੈਗਾ।
ਜੀ ਜੀ। ਵਾਹ ਜੀ ਵਾਹ।
ਠੀਕ ਹੈ ਜੀ। ਇੱਕ ਇਸ ਤੋਂ ਬਾਅਦ ਆਏਗਾ ਜੀ ਆਹ ਪਿਓਰ ਦੁਪੱਟਾ ਸੂਟ ਹੀ ਹੈ।
ਹਾਂ, ਇਹਦੀ ਬੜੀ ਡਿਮਾਂਡ ਹੈ ਨਾ ਮੈਂ ਕਹਿੰਦਾ ਭਾਜੀ।
ਹਾਂਜੀ, ਇਹ ਬਰੀਕ ਪ੍ਰਿੰਟ ਆ ਗਿਆ ਜੀ, ਕੱਪੜਾ ਵੀ ਬਹੁਤ ਵਧੀਆ।
ਹਾਂਜੀ ਹਾਂਜੀ।
ਠੀਕ ਹੈ ਜੀ। ਰੰਗ ਆਣਗੇ ਚਾਰ ਤੇ ਡਿਜ਼ਾਈਨ ਆਣਗੇ ਕਈ।
ਹਾਂ ਹਾਂ।
ਇਹਦੇ ਵਿੱਚ ਸਾਰੇ ਤਕਰੀਬਨ ਅਸੀਂ ਬਰੀਕ ਪ੍ਰਿੰਟ ਹੀ ਤਿਆਰ ਕਰਵਾਇਆ।
ਓਕੇ।
ਆਹ ਦੇਖੋ ਜਿਵੇਂ ਇੱਕ ਆਹ ਪ੍ਰਿੰਟ ਹੈ, ਆਹ ਬਿਲਕੁਲ ਬਰੀਕ ਪ੍ਰਿੰਟ ਹੈਗਾ।
ਓਕੇ ਓਕੇ। ਅੱਛਾ, ਇਹ ਦੇਖਣ ਨੂੰ ਸੇਮ ਲੱਗਦੇ ਪਰ ਹੈਗੇ ਅਲੱਗ-ਅਲੱਗ ਹੈ ਨਾ ਜੀ।
ਹਾਂਜੀ ਹਾਂਜੀ, ਅਲੱਗ-ਅਲੱਗ ਪ੍ਰਿੰਟਿੰਗ ਹੈ ਇਹਨਾਂ ਦੇ ਵਿੱਚ। ਇਹ 'ਚ ਡਿਜ਼ਾਈਨ ਵੀ ਕਈ ਨੇ।
ਜੀ ਜੀ।
ਆਹ ਦੇਖੋ ਤੁਹਾਨੂੰ ਮੈਂ ਦਿਖਾਨਾ, ਕਈ ਡਿਜ਼ਾਈਨ ਆ ਜਾਣਗੇ।
ਓਕੇ।
ਜਿਵੇਂ ਆਹ ਪ੍ਰਿੰਟ ਆ ਗਿਆ ਜੀ, ਇਹ ਵੀ ਬਰੀਕ ਦੇ ਵਿੱਚ ਹੀ ਹੈਗਾ।
ਓਕੇ। ਹਾਂ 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 ਹਾਂ।
ਸੂਟ ਵੀਰ ਜੀ ਵਿਕਦਾ ਹੈਗਾ ਪੰਜ ਸੌ ਦਾ, ਸਾਢੇ ਪੰਜ ਸੌ ਦਾ, ਤਿੰਨ ਸੌ ਵੀਹ ਰੁਪਏ
ਬਿਲਕੁਲ ਜੀ। ਇਹ ਤਿੰਨ ਸੌ ਵੀਹ ਰੁਪਏ ਦੇਣਾ ਪੂਰਾ ਸੂਟ। ਇਹ ਭਾਜੀ ਮੇਰੇ ਹਿਸਾਬ ਨਾਲ ਵੱਡੇ ਵੱਡੇ ਹੋਲਸੇਲ ਦੇ ਸਾਢੇ ਚਾਰ ਪੰਜ ਪੰਜ ਸੌ ਦਾ ਵੇਚਦੇ ਨਾ ਜੀ।
ਪਿਓਰ ਦੁਪੱਟੇ ਦੇ ਨਾਲ। ਸਭ ਮੰਗਦੇ ਆ ਜੀ, ਦੇਖੋ ਚਾਰ ਸੌ ਸਾਢੇ ਚਾਰ ਸੌ ਮੰਗਦੇ ਆ, ਸਾਡੇ ਕੋਲੇ ਅਗਲਾ ਤਾਂ ਹੀ ਆਊਗਾ ਜੇ ਸਾਡਾ ਹੋਲਸੇਲ ਰੇਟ ਤੁਹਾਨੂੰ ਸਹੀ ਲੱਗੂਗਾ।
ਹਾਂ ਹਾਂ। ਬਿਲਕੁਲ, ਚਾਰ ਪੈਸੇ ਅਗਲੇ ਨੂੰ ਬਚਣਗੇ ਨਾਲ।
ਹਾਂਜੀ ਹਾਂਜੀ। ਇਹਦੇ ਬਾਅਦ ਦੇਖੋ ਜੀ ਇੱਕ ਕਾਟਨ ਦੁਪੱਟਾ ਸੂਟ ਵੀ ਆਏਗਾ।
ਹਾਂ ਹਾਂ।
ਆਹ ਦੇਖੋ ਕੱਪੜਾ ਵੀ ਬੜਾ ਵਧੀਆ ਸ਼ਾਨਦਾਰ ਟਾਈ ਵਾਲਾ ਡਿਜ਼ਾਈਨ, ਪੰਜ ਪੰਜ ਛੇ ਛੇ ਸੌ ਰੇਂਜ 'ਚ ਵਿਕਦਾ।
ਜੀ ਜੀ।
ਕਲਰ ਚਾਰਟ ਬੜਾ ਪਿਆਰਾ ਹੈ।
ਜੀ ਜੀ।
ਠੀਕ ਹੈ ਜੀ, ਮਿਲ ਮੇਡ ਆਈਟਮ ਹੈ।
ਹਾਂ ਹਾਂ।
ਆਹ ਦੇਖੋ
ਅੱਛਾ, ਇਹ ਗਲੇ 'ਤੇ ਵੀ ਕੰਮ ਕੀਤਾ ਹੋਇਆ ਸਾਰਾ।
ਗਲੇ ਤੇ ਵੀ ਕੰਮ ਹੈ ਜੀ।
ਆਹ ਦੇਖੋ, ਨਾਲ ਆਊਗਾ ਕਾਟਨ ਦਾ ਦੁਪੱਟਾ।
ਜੀ ਜੀ।
ਠੀਕ ਹੈ ਜੀ, ਪ੍ਰਿੰਟ।
ਅੱਛਾ, ਇਹ ਗਰਮੀਆਂ ਦੇ ਜਿਹੜੇ ਕਹਿੰਦੇ ਨਾ ਤੋਹਫੇ ਆ ਗਏ ਕੋਟਨ ਦੁਪੱਟੇ ਵਾਲੇ, ਉਹ ਮਾਲ ਆ ਗਿਆ ਨਾ ਜੀ।
ਹਾਂਜੀ, ਇਹ ਗਰਮੀਆਂ ਤੋਹਫੇ ਹੀ ਹੈ ਜੀ।
ਜੀ ਜੀ ਜੀ।
ਰੰਗ ਵੀ ਬੜੇ ਪਿਆਰੇ, ਆਈਸਕ੍ਰੀਮ ਚਾਰਟ ਹੈ।
ਹਾਂ ਹਾਂ।
ਇਹ ਸੂਟ ਵੀ ਜੀ ਪੰਜ ਪੰਜ ਛੇ ਛੇ ਸੌ ਰੇਂਜ 'ਚ ਵਿਕਦੇ, ਇਹ ਦੇਣਾ ਆਪਾਂ ਤਿੰਨ ਸੌ ਰੁਪਏ ਦਾ।
ਬਿਲਕੁਲ ਜੀ। ਤੇ ਭਾਈ ਮੈਨੂੰ ਇੱਕ ਆਹ ਗੱਲ ਦੱਸੋ, ਇਹ ਕਾਹਦੇ ਥਾਨ ਪਏ ਹੋਏ ਆ ਯਾਰ?
ਇਹ ਵੀਰ ਜੀ ਕੁੜਤਾ ਪਜਾਮਾ,
ਅੱਛਾ, ਇਹ ਸਾਰਾ ਮਾਲ ਹੀ ਕੁੜਤੇ ਪਜਾਮੇ ਦਾ ਪਿਆ ਹੈ ਜੀ।
ਇਹ ਸਾਰਾ ਮਾਲ ਕੁੜਤੇ ਪਜਾਮੇ ਦਾ ਜੀ। ਜਿਹੜੇ ਆ ਬੰਦ ਪਾਰਸਲ ਪਏ, ਇਹ ਵੀ ਕੁੜਤੇ ਪਜਾਮੇ ਦੀ ਹੈ।
ਅੱਛਾ, ਕਿਆ ਬਾਤ ਹੈ, ਮਤਲਬ ਬਾ- ਕਾਫੀ ਡਿਮਾਂਡ ਹੈ ਨਾ ਕੁੜਤੇ ਪਜਾਮੇ ਦੀ।
ਹਾਂਜੀ ਵੀਰ ਜੀ, ਗਰਮੀ ਵਾਲਾ ਸਟਾਕ ਹੈ ਸਾਰਾ।
ਜੀ ਜੀ।
ਇਹ ਲੀਜੀ ਬੀ ਦਾ ਕੁੜਤਾ ਪਜਾਮਾ, ਕੂਲੀ ਕੂਲ ਕੰਪਨੀ ਦਾ।
ਮੈਂ ਖੋਲ ਲਵਾਂ ਭਾਜੀ ਇਹਨੂੰ ਇੱਕ ਇਹਦਾ?
ਖੋਲ੍ਹੋ ਜੀ, ਖੋਲ੍ਹੋ ਖੋਲ੍ਹੋ।
ਮੈਂ ਕਿਹਾ ਅਸੀਂ ਦੇਖ ਲਈਏ, ਇਹ ਮਤਲਬ ਕੱਪੜਾ ਦੇਖ ਲਈਏ ਨਾ ਕਿੱਦਾਂ ਦਾ।
ਕੱਪੜਾ ਪੂਰਾ ਜ਼ਬਰਦਸਤ ਦੇਖੋ, ਹਰੇਕ ਦੁਕਾਨਦਾਰ ਹਰ ਸਾਲ ਵੇਚਦਾ ਹੈ।
ਅੱਛਾ,
ਹਰੇਕ ਦੇਖੋ ਜੀ ਜੋ ਕੁੜਤੇ ਪਜਾਮੇ ਦੇ ਸ਼ੌਕੀਨ ਨੇ ਉਹ, ਹਾਂਜੀ, ਰੂਟੀਨ 'ਚ ਪਾਉਣ ਵਾਸਤੇ ਕੁੜਤਾ ਪਜਾਮਾ ਇਹ ਲੈਂਦਾ ਹੀ ਲੈਂਦਾ।
ਇਹ ਲੀਜੀ ਬੀਜੀ ਵਾਲਾ ਆ ਗਿਆ ਜੀ। ਓਕੇ ਓਕੇ।
ਕੰਮ ਕਾਰ ਵਾਲਾ ਕੁੜਤਾ ਪਜਾਮਾ, ਵਧੀਆ ਚੀਜ਼ ਹੈ।
ਹਾਂ ਹਾਂ। ਜੀ ਜੀ।
ਕੁੜਤਾ ਪਜਾਮਾ ਵਿਕਦਾ ਪੰਜਾਹ ਰੁਪਏ ਮੀਟਰ, ਸੱਠ ਰੁਪਏ ਮੀਟਰ।
ਅੱਛਾ।
ਠੀਕ ਹੈ ਜੀ।
ਹਾਂ ਹਾਂ।
ਜਿਹੜਾ ਤਾਂ ਮੇਰਾ ਦੇਖੋ ਜੀ ਵੀਰ ਲਊਗਾ ਥਾਣ, ਮਤਲਬ ਦੁਕਾਨਦਾਰ, ਉਹਨੂੰ ਤਾਂ ਲੱਗਣਾ ਜੀ ਪੈਂਤੀ ਰੁਪਏ ਮੀਟਰ।
ਓਕੇ। ਜੀ ਜੀ। ਪੈਂਤੀ ਰੁਪਏ ਮੀਟਰ, ਕਿਆ ਬਾਤ ਹੈ ਭਾਜੀ ਯਾਰ।
ਹਾਂਜੀ, ਜੇ ਕਿਸੇ ਨੇ ਲੈਣਾ ਦੇਖੋ ਘਰ ਵਾਸਤੇ, ਉਹਨੂੰ ਲੱਗਣਾ ਇੱਕ ਸੌ ਅੱਸੀ ਰੁਪਏ ਦਾ ਪੰਜ ਮੀਟਰ ਦਾ ਕੁੜਤਾ ਪਜਾਮਾ।
ਜੀ ਜੀ। ਮਤਲਬ ਸਿੰਗਲ ਸਿੰਗਲ ਵੀ ਦੇ ਦੇਣਾ ਆਪਾਂ?
ਸਿੰਗਲ ਸਿੰਗਲ ਵੀ ਦੇ ਦਿਆਂਗੇ, ਜਿੰਨੇ ਮਰਜ਼ੀ ਲਓ।
ਵਾਹ ਜੀ ਵਾਹ,
ਥਾਣ ਵਾਈਜ਼ ਲੈਣਾ ਦੇਖੋ ਜੀ, ਪੰਜ ਰੁਪਏ ਕੁੜਤੇ ਪਜਾਮੇ ਦਾ ਹੋ ਜੂ ਫਾਇਦਾ।
ਕਿਆ ਬਾਤ। ਅੱਛਾ, ਸਾਰੇ ਰੰਗ ਆਣਗੇ ਮੇਰੇ ਹਿਸਾਬ ਨਾਲ, ਚ ਰੰਗ ਹੀ ਵਾਹਵਾ ਜ਼ਿਆਦਾ ਨੇ ਨਾ ਤਾਂ।
ਇਹਦੇ ਵਿੱਚ ਹੈਗੇ ਜੀ ਪੰਜਾਹ ਰੰਗ ਹੈਗੇ ਆਪਣੇ ਕੋਲੇ।
ਪੰਜਾਹ ਰੰਗ ਆ ਜਾਣਗੇ, ਕਿਆ ਬਾਤ ਹੈ।
ਹਾਂਜੀ,
ਮਤਲਬ ਜੇ ਕਿਸੇ ਨੇ ਸਿੰਗਲ ਵੀ ਲੈਣਾ ਕੁੜਤਾ ਪਜਾਮਾ ਤੇ ਇੱਕ ਸੌ ਅੱਸੀ ਰੁਪਏ 'ਚ ਆਪਾਂ ਦੇ ਦਾਂਗੇ।
ਇੱਕ ਸੌ ਅੱਸੀ ਰੁਪਏ ਦਾ ਪੰਜ ਮੀਟਰ ਕੁੜਤਾ ਮੈਂ ਦੇ ਦਾਂਗੇ ਜੀ। ਇਸ ਤੋਂ ਬਾਅਦ ਵੀਰ ਜੀ ਇੱਕ ਆਪਣੇ ਕੋਲ ਆਈ ਹੈ ਗੀਜ਼ਾ ਕਾਟਨ ਆਇਆ ਜੀ।
ਓਕੇ।
ਕੱਪੜਾ ਵੀ ਬੜਾ ਵਧੀਆ ਜ਼ਬਰਦਸਤ ਕੱਪੜਾ। ਇਹ 'ਚ ਵੀਰ ਜੀ ਰੰਗ ਆਣਗੇ ਕਈ, ਜੋ ਟ੍ਰੈਂਡਿੰਗ ਸ਼ੇਡ ਹੈ ਸਾਰੇ ਰੰਗ ਇਹਦੇ ਵਿੱਚ ਆਉਣਗੇ।
ਹਾਂ ਹਾਂ। ਸਾਰੇ ਆਣੇ ਹੀ ਆਣੇ ਆ।
ਹਾਂਜੀ ਹਾਂਜੀ, ਪੰਜ ਮੀਟਰ ਦਾ ਕੁੜਤਾ ਪਜਾਮਾ।
ਜੀ ਜੀ ਜੀ। ਬਿਲਕੁਲ।
ਠੀਕ ਹੈ ਜੀ। ਲੋਕ ਵੇਚਦੇ ਹੈਗੇ ਛੇ ਸੌ ਦਾ, ਸੱਤ ਸੌ ਰੁਪਏ ਦਾ ਕੁੜਤਾ ਪਜਾਮਾ।
ਹਾਂ ਹਾਂ।
ਪੂਰਾ ਜ਼ਬਰਦਸਤ ਕੱਪੜਾ।
ਜੀ ਜੀ।
ਆਹ ਦੇਖੋ,
ਇਹ ਹੂੰ।
ਆਹ ਕੱਪੜਾ ਸ਼ਾਈਨਿੰਗ ਵਾਲਾ,
ਅੱਛਾ, ਇਹ ਉਹੀ ਕੱਪੜਾ ਹੈ ਜਿਹੜਾ ਇਹ ਇਦਾਂ ਇਹ ਇਦਾਂ ਕਰ ਕਰਕੇ ਦਿਖਾਉਂਦੇ ਨਾ ਮੇਰੇ ਹਿਸਾਬ ਨਾਲ।
ਜਿੰਨਾ ਮਰਜ਼ੀ ਕਰੋ ਜੀ, ਵਾਟਦਾ ਕਰਦਾ ਨਹੀਂ ਇਹ।
ਹਾਂ। ਜੀ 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 ਜੀ।
ਤੇ ਕੁੜਤਾ ਪਜਾਮਾ ਵੀਰ ਜੀ ਆਪਾਂ ਦੇਣਾ ਤਿੰਨ ਸੌ ਰੁਪਏ ਦਾ। ਵੀਰ ਜੀ ਇਹ ਫੁੱਲ ਵੈਲ ਹੈ, ਵਧੀਆ ਬ੍ਰਾਂਡਡ ਘਰ ਦੀ ਫੁੱਲ ਵੈਲ ਹੈ।
ਜੀ ਜੀ।
ਉਹ ਨਹੀਂ ਹੈ ਜੋ ਕੂੜਾ ਕਬਾੜ ਲੋਕ ਵੀਹ ਪੱਚੀ ਰੁਪਏ ਮੀਟਰ ਵਾਲਾ ਵੇਚਦੇ ਆ।
ਹਾਂ, ਬਾਜ਼ਾਰ 'ਚ ਬਹੁਤ ਵਿਕਦਾ ਉਹ।
ਦੇਖੋ ਕਬਾੜ ਆਈਟਮ ਹੁੰਦੀ ਹੈ, ਜਿਹਨੇ ਦਸਤਾਰ ਵਾਸਤੇ ਲੈਣਾ ਜਾਂ ਮਹਿੰਗੇ ਮਹਿੰਗੇ ਸੂਟਾਂ ਦੀ ਦੇਖੋ ਲੱਗਦੀ ਹੈ ਲਾਈਨਿੰਗ।
ਜੀ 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 ਜੀ। ਹਾਂ। ਲਾਈਨਿੰਗ ਵਾਸਤੇ ਵੀ।
ਉਹ ਦੇਖੋ ਹੁਣ ਜੇ ਕਿਸੇ ਤੇ ਚਾਰ ਹਜ਼ਾਰ ਦੇ ਸੂਟ ਥੱਲੇ ਲੱਗਦੀ, ਰੰਗ ਫਿੱਟ ਗਿਆ, ਸੂਟ ਖਰਾਬ ਹੈ।
ਸੂਟ ਖਰਾਬ, ਵਾਕਈ ਜੀ ਵਾਕਈ।
ਠੀਕ ਹੈ ਨੀ। ਇਹ ਮਤਲਬ ਮਿਲ ਮੇਡ ਪੂਰੀ ਵਧੀਆ ਫੁੱਲ ਵੈਲ ਹੈ।
ਹਾਂ ਹਾਂ।
ਠੀਕ ਹੈ ਜੀ, ਜੋ ਬਾਜ਼ਾਰ ਦੇ ਵਿੱਚ ਸੱਠ ਪੈਂਹਠ ਰੁਪਏ ਮੀਟਰ ਵਿਕਦੀ ਆ।
ਜੀ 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 ਜੀ।
ਠੀਕ ਹੈ ਜੀ, ਰੰਗ ਮਿਲਣਗੇ ਸਾਰੇ।
ਹੂੰ ਹੂੰ। ਹਾਂ ਹਾਂ।
ਦੁਕਾਨਦਾਰ ਭਰਾਵਾਂ ਵਾਸਤੇ ਆਫਰ ਹੈ, ਜੋ ਚੰਗੀ ਕੁਆਲਿਟੀ ਵੇਚਦੇ ਨੇ।
ਜੀ ਜੀ। ਬਿਲਕੁਲ ਜੀ।
ਠੀਕ ਹੈ ਜੀ, ਇਹ ਆਪਾਂ ਫੁੱਲ ਵੈਲ ਦੇਣੀ ਹੈ ਜੀ ਪੈਂਤੀ ਰੁਪਏ ਮੀਟਰ ਥਾਣ ਦਾ ਰੇਟ ਹੈ,
ਅੱਛਾ, ਪੈਂਤੀ ਰੁਪਏ ਮੀਟਰ ਥਾਨ ਦਾ ਰੇਟ ਆਏਗਾ ਜੀ।
ਥਾਣ ਦਾ ਰੇਟ ਹੈ ਜੀ।
ਜੀ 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 ਜੀ।
ਦੇਖੋ ਜੇ ਕਿਸੇ ਨੇ ਕਟਿੰਗ ਵਾਸਤੇ ਲੈਣੀ ਹੈ, ਘਰ ਵਾਸਤੇ ਲੈਣੀ ਹੈ, ਉਹਨੂੰ ਲੱਗਣੀ ਹੈ ਜੀ ਚਾਲੀ ਰੁਪਏ ਮੀਟਰ।
ਹਾਂ ਹਾਂ। ਚਾਲੀ ਰੁਪਏ ਮੀਟਰ। ਪਰ ਮੈਂ ਇੱਕ ਹੋਰ ਚੀਜ਼ ਦੇਖ ਰਿਹਾ, ਇੱਥੋਂ ਲੈ ਕੇ ਉਹ ਨੁੱਕਰ ਤੱਕ ਤੇ ਉਧਰ ਤੱਕ ਇਹ ਸਾਰੀ ਉਹੀ ਲੱਗੀ ਹੋਈ ਹੈ ਜੀ।
ਸਾਰੇ ਰੰਗ ਨੇ ਜੀ ਸਾਡੇ ਕੋਲ, ਸਾਰੇ ਰੰਗ ਹੁੰਦੇ ਆ।
ਕਿਆ ਬਾਤ ਹੈ, ਮੈਂ ਤਾਂ ਦੇਖ ਕੇ ਹੀ ਹੈਰਾਨ ਆ। ਮਤਲਬ ਲੋਕਾਂ ਦੇ ਤਾਂ ਇੰਨੇ ਕਲਰ ਹੀ ਨਹੀਂ ਹੁੰਦੇ ਜਿੰਨੇ ਆਪਣੇ ਕੋਲ ਪਏ ਹੋਏ ਇੱਕ ਥਾਂ ਤੇ ਨਾ ਜੀ।
ਸਾਰੇ ਰੰਗ ਮਿਲਣਗੇ ਜੀ ਸਾਡੇ ਕੋਲ। ਦੇਖੋ ਜੀ, ਪੰਜ ਸੌ ਰੰਗ ਹੁੰਦਾ ਗਾ।
ਜੀ ਜੀ। ਸੋ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸੋ ਜੀ।
ਹਾਂਜੀ ਵੀਰ ਜੀ, ਆਪਣਾ Simran Textile's, Maur Mandi, ਸਰਕਾਰੀ ਹਸਪਤਾਲ ਦੇ ਗੇਟ ਨੰਬਰ ਇੱਕ ਦੇ ਕੋਲੇ ਸ਼ਾਪ ਹੈ ਜੀ।
ਜੀ ਜੀ।
ਮੋਬਾਈਲ ਨੰਬਰ ਹੈਗੇ ਨੌਂ ਜ਼ੀਰੋ ਪੰਜ ਛੇ ਸੱਤ ਤਿੰਨ ਨੌਂ ਚਾਰ ਜ਼ੀਰੋ ਇੱਕ ਤੇ ਸ਼ਾਪ ਦੀ ਟਾਈਮਿੰਗ ਹੈ ਜੀ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ।